ਹਰ ਜਸ ਗਾਓ ਸੰਤ ਜਨਾ ਦੇ ਹਰ ਜਸ ਗਾਓ ਸੰਤ ਜਨਾ ਦੇ ਹਰ ਜਸ ਗਾਓ ਹਰਿ ਵਸੂਖ ਹਰਿ ਨਾਮ ਵਡਾਈ ਸਰਬਸੂਖ ਹਰਿ ਨਾਮ ਵਡਾਈ ਗੁਰਪਰਸਾਦ ਨਾਨਕ ਮਤ ਪਾਈ ਗੁਰਪਰਸਾਦ ਨਾਨਕ ਮਤ ਪਾਈ ਹਰਿ ਜਸ ਗਾਇਓ ਸੰਤ ਜਨਾਂ ਮਿਲ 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 ਹਰਿ ਜਸ ਗਾਇਓ Sri Wahe Guru Ji Ek Satgur Parsad तनासरी महला पंजवां दीन दर्द निवार ठाको रख। रखे जनकी आप तरण तरण हरने दाम ਗੁਨਾਸਕੈ ਬਿਆਪ ਦੀਨ ਦਰਦਨੇਵਾਰ ਠਾਕੁਰ ਰੱਖੈ ਜਨ ਕੀ ਆਪ ਤਰਣ ਤਾਰਨ ਹਰਿ ਨਿਧ ਦੂਖ ਨਸਕੈ ਬਿਆਪ ਸਾਧੂ ਸੰਗ ਪਜੋ ਗੋਪਾਲਾ ਆਣ ਸੰਜਮ ਕਿਸ਼ਨਾ ਸੂਜੈ ਇਹ ਯਤਨ ਕਾਟ ਕਲ ਕਾਲ ਸਬਿਨਾ ਨਹੀਂ ਕੋਈ ਜਨਮ ਮਰਨ ਨਿਵਾਰ ਹਰਿ ਜਪ ਸਿਮਰ ਸੁਆਮੀ ਸੋਏ ਬੇਦ ਸਿਮਰਤ ਕਥਾ ਸਾਸਤ ਭਗਤ ਕਰਹਿ ਵਿਚਾਰ ਕਤਪਾਯ ਸਾਧ ਸੰਗਤ ਬਿਨ ਸਜਾਏ ਅੰਧਾਰ ਚਰਨ ਕਮਲ ਅਧਾਰ ਜਨਕ ਰਾਸ ਕੂਜੀਕ ਤਾਣ ਮਾਨ ਦਿਵਾਨ ਸਚਾ ਨਾਨਕ ਕੀ ਪ੍ਰਵਟੇ ਕਾ ਚਰਨ ਕਮਲ ਆਧਾਰ ਜਨਕ ਰਾਸ ਕੂਜੀ ਏਕਾ ਤਾਣ ਮਾਨ ਵਿਵਾਨ ਸਾਚਾ ਨਾਨਕ ਕੀ ਪ੍ਰਵਟੇ ਕਾ